ਮੌਕੇ ਦੀਆਂ ਤਸਵੀਰਾਂ ਤੁਸੀਂ ਇਸ ਵੇਲੇ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸ਼ਰਾਬ ਪੀ ਕੇ ਇੱਕ ਵਿਅਕਤੀ ਜੋ ਟਰੈਕਟਰ ਚਲਾ ਰਿਹਾ ਸੀਗਾ। ਇਹ ਤਸਵੀਰਾਂ ਪੰਜਾਬ ਦੀਆਂ ਨੇ। ਸ਼ਰਾਬ ਪੀ ਕੇ ਵਿਅਕਤੀ ਜੋ ਕਿ ਟਰੈਕਟਰ ਚਲਾ ਰਿਹਾ ਸੀ, ਉਸ ਤੋਂ ਬਾਅਦ ਇਸ ਦਾ ਜੋ ਟਰੈਕਟਰ ਹੈ ਉਸ ਦਾ ਸੰਤੁਲਨ ਵਿਗੜ ਜਾਂਦਾ ਹੈ, ਉਸ ਨੂੰ ਕੁਝ ਨਹੀਂ ਪਤਾ ਲੱਗਦਾ ਤੇ ਸਾਹਮਣੇ ਜਿੰਨੀਆਂ ਵੀ ਮੋਟਰਸਾਈਕਲਾਂ ਜਾਂ ਗੱਡੀਆਂ ਆਂਦੀਆਂ ਨੇ, ਉਹਨਾਂ ਨੂੰ ਸਿੱਧਾ ਆਪਣੇ ਟਰੈਕਟਰ ਦੇ ਥੱਲੇ ਦੇ ਦਿੰਦਾ ਹੈ। ਇਸ ਦੇ ਵਿੱਚ ਕਈ ਨੁਕਸਾਨ ਹੋਏ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਇੱਕ ਨੌਜਵਾਨ ਵੀ ਜੋ ਟਰੈਕਟਰ ਦੇ ਥੱਲੇ ਇਸ ਵਿਅਕਤੀ ਨੇ ਦੜੜ ਦਿੱਤਾ ਹੈ। ਤਸਵੀਰਾਂ ਦੇਖ ਸਕਦੇ ਹੋ ਤੇ ਮੌਕੇ ਦੇ ਉੱਪਰ ਪੁਲਿਸ ਅਤੇ ਬਾਕੀ ਲੋਕ ਵੀ ਮੌਜੂਦ ਨੇ। ਪੁਲਿਸ ਨੇ ਇਸ ਵਿਅਕਤੀ ਨੂੰ ਆਪਣੇ ਕਾਬੂ ਦੇ ਵਿੱਚ ਲੈ ਲਿਆ ਹੈ ਤੇ ਜੋ ਵਿਅਕਤੀ ਹੈ ਉਹ ਵਾਰ-ਵਾਰ ਨਹੀਂ ਮੰਨ ਰਿਹਾ ਕਿ ਇਸਨੇ ਦਾਰੂ ਪੀਤੀ ਹੋਈ ਸੀ, ਤੇ ਪੁਲਿਸ ਨੇ ਜਦੋਂ ਇਸ ਦਾ ਡੋਪ ਟੈਸਟ ਕੀਤਾ ਤਾਂ ਉਸ ਦੇ ਵਿੱਚ ਇਸ ਗੱਲ ਦੀ ਪੁਸ਼ਟੀ ਹੋ ਗਈ ਕਿ ਇਹ ਜੋ ਵਿਅਕਤੀ ਸੀਗਾ ਦਾਰੂ ਪੀ ਕੇ ਟਰੈਕਟਰ ਚਲਾ ਰਿਹਾ ਸੀ। ਲੋਕਾਂ ਵੱਲੋਂ ਇਸ ਵਿਅਕਤੀ ਨੂੰ ਫੜ ਲਿੱਤਾ ਗਿਆ ਤੇ ਇਸ ਤੋਂ ਬਾਅਦ ਇਸ ਦਾ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਵੀ ਕੀਤਾ ਗਿਆ। ਪੁਲਿਸ ਵੱਲੋਂ ਇਸ ਵਿਅਕਤੀ ਦੇ ਉੱਪਰ ਇੱਕ ਸਖਤ ਐਕਸ਼ਨ ਵੀ ਲਿੱਤਾ ਗਿਆ।
ਸੀ ਮੈਂ ਟਰਾਲੀ ਚਾੜ ਕੇ ਲੈ ਕੇ ਆਇਆ। ਮੈਂ ਸਿਰਫ ਇਹ ਸਾਈਡ ਤੇ ਖੜੇ ਸੀ, ਮੈਂ ਟਰੈਕਟਰ ਸਿੱਧਾ ਚਾੜ ਲਿਆ। ਸਰ ਮੂਹਰੇ ਖੜੇ ਸੀ ਇਹ, ਮੈਨੂੰ ਨਹੀਂ ਦੇਖਿਆ।
ਮੋਟਰਸਾਈਕਲ ਸਾਈਡ ਤੇ ਖੜਾ ਸੀ, ਤੁਸੀਂ ਉੱਪਰ ਚਾੜ ਦਿੱਤਾ।
ਦੋ ਮੋਟਰਸਾਈਕਲ।
ਤੇ ਤੁਹਾਡੀ ਡਰਿੰਕ ਕਿੰਨੀ ਕੁ ਕੀਤੀ ਹੋਈ ਆ ਭਾਜੀ?
ਭਾਜੀ, ਮੈਂ ਡਰਿੰਕ ਤਾਂ ਪਾਈ ਹੈ ਲਾ ਜੀ, ਮੈਂ ਡਰਿੰਕ ਨਹੀਂ ਕੀਤੀ ਹੈ।
ਨਹੀਂ, ਤੁਹਾਨੂੰ ਮੋਟਰਸਾਈਕਲ ਖੜਾ ਦਿਸਿਆ ਨਹੀਂ ਭਾਜੀ ਆਪਣੇ ਫਲਾਈਓਵਰ ਤੇ?
ਦੱਸੂਗਾ ਪਾਈਆ ਲੈ ਕੇ।
ਯਾਰ, ਆਹ ਫਰਾਈ ਵੀ ਲਿਆ, ਆਹ ਖੜੇ ਆ ਇੱਧਰ, ਆਹ ਸਾਹਮਣੇ ਆਉਂਦੇ ਆ ਇੱਧਰ, ਬਰਾਬਰੀ ਇੱਧਰ।
ਤੁਹਾਨੂੰ ਭਾਜੀ ਸਾਈਡ ਤੇ ਬੰਦੇ ਖੜੇ ਨਹੀਂ ਦਿਖੇ? ਮੋਟਰਸਾਈਕਲ ਜਿਹੜਾ ਤੁਸੀਂ ਟਰਾਲੀ ਉੱਪਰ ਚਾੜਦੇ, ਤੁਹਾਨੂੰ ਨਹੀਂ ਦਿਖਿਆ?
ਉਹ ਯਾਰ, ਮੈਂ ਟਰਾਲੀ ਉਧਰੋਂ ਚਾੜੂੰਗਾ, ਮੈਂ ਇਹ ਚਾੜੂੰਗਾ।
ਆ ਰਿਹਾ।
ਪਰ ਫੇਰ ਵੀ ਭਾਜੀ, ਜੇ ਸਾਈਡ ਤੇ ਬੰਦੇ ਖੜੇ ਆ, ਤੁਸੀਂ ਡਰਾਈਵ ਕਰ ਰਹੇ ਆ, ਤੁਹਾਨੂੰ ਪਤਾ ਤਾਂ ਹੋਣਾ ਚਾਹੀਦਾ ਸਾਈਡ ਤੇ ਬੰਦੇ ਹੈਗੇ ਆ।
ਭਾਜੀ, ਸਾਈਡ ਤੇ ਕੋਈ ਬੰਦਾ ਨਹੀਂ ਸੀਗਾ, ਗੱਭੇ ਖੜੇ ਉਹਨੇ ਪਾਸੇ ਨੂੰ।
ਇੱਕ ਮੋਟਰਸਾਈਕਲ ਤੁਸੀਂ ਸਪਲੈਂਡਰ ਥੱਲੇ ਦੇ ਦਿੱਤਾ, ਇੱਕ ਸੁੱਟਿਆ ਹੋਇਆ ਸੀਗਾ, ਤੁਸੀਂ ਦੋਨਾਂ ਤੇ ਚਾੜਤਾ ਭਾਜੀ ਮੋਟਰਸਾਈਕਲ।
ਭਾਜੀ, ਮੇਰੀ ਗੱਲ ਸੁਣੋ, ਆਹ ਟਰੈਕਟਰ ਖੜਾ ਆ, ਸਾਈਡ ਦੇਖੋ ਪਹਿਲਾਂ, ਇੱਧਰ ਇੱਧਰ ਦੇਖੋ ਪਹਿਲਾਂ।
ਸ਼ਰਾਬ ਪੀ ਕੇ ਪਹਿਲਾਂ ਤਾਂ ਚਲਾਉਣਾ ਮਨਾ ਆ, ਤੁਸੀਂ ਸ਼ਰਾਬ ਪੀ ਕੇ ਡਰਾਈਵਿੰਗ ਕਿਉਂ ਕਰਦੇ ਹੋ?
ਤੁਸੀਂ ਮੰਨਦੇ ਹੋ ਤੁਸੀਂ ਦਾਰੂ ਪੀਤੀ ਭਾਜੀ?
ਆਹ ਮੰਨਦਾ ਇੱਧਰ।
ਤੁਸੀਂ ਮੰਨਦੇ ਹੋ ਤੁਸੀਂ ਦਾਰੂ ਪੀਤੀ ਹੋ?
ਮੈਂ ਮੰਨਦਾ ਯਾਰ, ਮੈਂ ਮੰਨਦਾ ਇਹ ਗੱਲ ਨੂੰ, ਪਰ ਇਹ ਟਰੈਕਟਰ ਇੱਧਰ ਆਉਂਦਾ ਨਾ ਜਿਹੜਾ ਮੋਟਰਸਾਈਕਲ ਸਾਈਡ ਤੇ ਨਿਕਲਦੇ।
ਸ਼ਰਾਬ ਪੀ ਕੇ ਵਾਹਨ ਚਲਾਉਣਾ ਤੁਹਾਡੀ ਗਲਤੀ ਹੈਗੀ ਆ ਭਾਜੀ?
ਇਹ ਡਰਾਮਾ ਥੋੜੋ ਇਹ।
ਉਹ ਗੱਲ ਡਰਾਮਾ ਨਹੀਂ, ਤੂੰ ਇਹ ਗਲਤੀ ਕਰਦਾ।
ਭਾਜੀ, ਮੈਂ ਤੇਰੀ ਗਲਤੀ, ਮੈਂ ਗਲਤੀ ਮੰਨਦਾ ਇਹ ਗੱਲ ਦੀ, ਮੈਂ ਗਲਤੀ ਮੰਨਦਾ ਇਹ ਗੱਲ ਦੀ, ਮੈਂ ਗਲਤੀ ਮੰਨ।
ਹਾਂ, ਤੂੰ ਇਹਦਾ ਕਹਿੰਦਾ ਗਲਤੀ ਕੀਤੀ, ਸ਼ਰਾਬ ਪੀ ਕੇ ਗਲਤੀ ਕੀਤੀ ਆ।
ਭਾਈ, ਅਸੀਂ ਇੱਥੇ ਖੜੇ ਆ, ਇੱਕ ਮੁੰਡਾ ਸਪਲੈਂਡਰ ਤੇ ਖੜਾ ਭਾਈ, ਇੱਕ CD 100 ਖੜਾ ਆ। ਅਸੀਂ ਭਾਈ ਬਾਥਰੂਮ ਕਰਦੇ ਆ, ਪਿੱਛੋਂ ਟਰੈਕਟਰ ਲੈ ਕੇ ਉੱਪਰ ਚੜ੍ਹਤਾ। ਆਹ ਮੁੰਡਾ ਉੱਪਰ ਬੈਠਾ, ਥੱਲੇ ਉੱਤਰ ਉੱਤਰ ਟਰੈਕਟਰ ਉੱਪਰ ਚਾੜਤਾ।
ਕਿਹੜਾ ਮੋਟਰਸਾਈਕਲ ਆ ਤੁਹਾਡਾ?
ਸਪਲੈਂਡਰ ਭਾਈ, PB 08 FG 6960।
ਤੁਸੀਂ ਖੜੇ ਸੀਗੇ ਭਾਜੀ?
ਬਿਲਕੁਲ, ਦੋ ਮੋਟਰਸਾਈਕਲ ਸੀਗੇ, ਇੱਕ ਤਾਂ ਥੋੜਾ ਜਿਹਾ ਇੱਧਰ ਸਾਈਡ ਨੂੰ ਆ ਗਿਆ, ਇੱਕ ਬਿਲਕੁਲ ਥੱਲੇ ਹੀ ਟਾਇਰ ਦੇ ਗਿਆ।
ਤੁਹਾਡਾ ਕੀ ਨਾਮ ਆ ਭਾਜੀ?
ਮਨੀ ਮਨਦੀਪ ਕੁਮਾਰ।
ਨਹੀਂ, ਤੁਸੀਂ ਖੜੇ ਸੀਗੇ?
ਹਾਂਜੀ।
ਤੇ ਇਹ ਟਰਾਲੀ ਤੇ ਟਰਾਲੀ ਵਾਲੇ ਨੇ ਕੀ ਕੀਤਾ ਭਾਜੀ?
ਸਾਈਡ ਤੇ ਇੱਥੇ ਹੀ ਖੜੇ ਸੀ। ਟਰਾਲੀ ਵਾਲੇ ਨੇ ਨਾ ਬ੍ਰੇਕ ਲਾਈ, ਇਹ ਸਿੱਧਾ ਉੱਤੇ ਚੜ੍ਹਦੇ ਸੀ ਤੇ ਮੈਂ ਥੱਲਿਓਂ ਕੱਢਿਆ ਗਿਆ।
ਤੁਹਾਡੇ ਮੋਟਰਸਾਈਕਲ ਦੀ ਕੋਈ ਲਾਈਟ ਵਗੈਰਾ ਜਗਦੀ ਸੀਗੀ?
ਮੋਟਰ ਸਾਰਾ ਉਹਦੀ ਡਿੱਪਰ ਚੱਲਦੇ ਸੀਗੇ, ਹਜੇ ਵੀ ਚੱਲਦੇ ਆ।
ਤੇ ਟਰਾਲੀ ਵਾਲਾ ਕਿੰਨੇ ਸਪੀਡ ਤੇ ਸੀਗਾ ਭਾਜੀ?
ਟਰਾਲੀ ਵਾਲਾ ਬਾਈ ਪਤਾ ਨਹੀਂ, ਅਸੀਂ ਮੋਹ ਨੂੰ ਸੀਗੇ, ਉਹ ਮੁੰਡਿਆਂ ਦੋਵਾਂ ਨੇ ਦੇਖਿਆ, ਉਹਨੇ ਮੈਨੂੰ ਰੌਲਾ ਪਾਇਆ, ਪਰ ਫੇਰ ਵੀ ਮੇਰੇ ਤੋਂ ਉੱਤਰ ਨਹੀਂ ਹੋਇਆ, ਪਰ ਥੱਲੇ ਆ ਗਿਆ ਤੇ।
ਤੇ ਮੋਟਰਸਾਈਕਲ ਦਾ ਕੀ ਨੁਕਸਾਨ ਹੋਇਆ ਭਾਜੀ?
ਉਹ ਸਾਰਾ ਥੱਲੇ ਐਨ ਪਿੱਛੇ ਹੋਇਆ ਪਿਆ।
ਤੇ ਟਰਾਲੀ ਵਾਲਾ ਕਿੰਨੀ ਕੁ ਸਪੀਡ ਤੇ ਹੋਊਗਾ ਭਾਜੀ?
ਟਰਾਲੀ ਵਾਲਾ ਪੂਰੀ ਟਾਇਟ ਹੋਇਆ ਪਿਆ, ਹੁਣ ਦੇਖ ਸਕਦੇ ਤੁਸੀਂ।
ਉਹਨੇ ਕੋਈ ਡਰਿੰਕ ਕੀਤੀ ਆ?
ਹਾਂਜੀ ਹਾਂਜੀ, ਦੇਖ ਸਕਦੇ ਤੁਸੀਂ।
ਇਹ ਜਿਹੜਾ ਰੋਡ ਐਕਸੀਡੈਂਟ ਹੋਇਆ ਭਾਜੀ, ਕੀ ਕਾਰਨ ਹੋਇਆ ਇਹ?
ਇਹ ਸਰ ਮੁੰਡੇ ਜਿਹੜੇ ਆਪਣੇ ਸੀਗੇ ਨਾ, ਇੱਥੇ ਸਾਈਡ ਤੇ ਖੜੇ ਸੀਗੇ।
ਅੱਛਾ ਜੀ।
ਠੀਕ ਹੈ, ਸਾਈਡ ਤੋਂ ਉੱਧਰੋਂ ਇਹ ਟਰੈਕਟਰ ਕਾਫੀ ਤੇਜ਼ ਆ ਰਿਹਾ ਸੀਗਾ ਫਲਾਈਓਵਰ ਤੋਂ ਕਾਫੀ।
ਅੱਛਾ ਜੀ। ਹਾਂਜੀ।
ਉਹ ਟਰੈਕਟਰ ਤੋਂ ਮਤਲਬ ਕੰਟਰੋਲ ਵਗੈਰਾ ਜਾਂ ਕੁਝ ਵੀ ਹੈ, ਇਹਨੇ ਡਰਿੰਕ ਕੀਤੀ ਹੋਈ ਹੈ, ਕੋਈ ਸਮਝ ਨਹੀਂ ਲੱਗਦੀ ਮੂਹਰੇ ਕੌਣ ਖੜਾ ਕੀ ਨਹੀਂ ਖੜਾ। ਮੁੰਡੇ ਸਾਈਡ ਤੇ ਖੜੇ, ਇਹਨੇ ਟਰੈਕਟਰ ਲਿਆ ਕੇ ਸਿੱਧਾ ਹੀ ਉਹਨਾਂ ਦੇ ਉੱਪਰ ਚੜ੍ਹਤਾ। ਦੋ ਮੁੰਡੇ ਦੋਨੇ ਬਚ ਕੇ ਅੱਗੇ ਆ ਕੇ ਭੱਜ ਕੇ ਬਚੇ ਆ। ਇੱਕ ਟਰੈਕਟਰ ਉੱਪਰ ਮੁੰਡੇ ਦੇ ਉੱਤੇ ਮਤਲਬ ਨਾਲ ਟੱਚ ਹੋ ਕੇ ਡਿੱਗਿਆ, ਮੁੰਡੇ ਉੱਪਰ ਚੜ੍ਹਿਆ।
ਤੁਸੀਂ ਭਾਜੀ ਰਾਹਗੀਰ ਹੋ?
ਹਾਂਜੀ ਸਰ।
ਤੇ ਤੁਸੀਂ ਇਹ ਮੌਕਾ ਦੇਖਿਆ ਸੀਗਾ ਜਦੋਂ ਕੋਲ ਖੜੇ ਸੀ?
ਮੈਂ ਮੌਕਾ ਤੁਰੇ ਆਉਂਦੇ ਮੂਹਰੇ ਪਿੱਛੇ ਆਉਂਦੇ ਦੇਖਦੇ ਪਏ ਸੀਗੇ ਅਸੀਂ।
ਤੇ ਜਿੱਥੇ ਤੱਕ ਲੱਗਦਾ ਕਿ ਜਿਹੜਾ ਟਰੈਕਟਰ ਵਾਲਾ ਆ ਡਰਾਈਵਰ, ਇਹਨੇ ਕੋਈ ਡਰਿੰਕ ਕੀਤੀ ਹੋਈ ਆ ਭਾਜੀ?
ਹਾਂਜੀ, ਡਰਿੰਕ ਕੀਤੀ ਹੋਈ ਇਹਨੇ।
ਮਤਲਬ ਦਾਰੂ ਪੀਤੀ ਹੋਈ ਇਹਨਾਂ ਨੇ?
ਹਾਂਜੀ, ਦਾਰੂ ਪੀਤੀ ਹੋਈ ਹੈ।
ਤੇ ਆਪਣੇ ਮੁੰਡੇ ਸਾਈਡ ਤੇ ਖੜੇ ਸੀ ਭਾਜੀ?
ਮੁੰਡੇ ਸਾਈਡ ਤੇ ਖੜੇ ਹੋਏ ਸੀਗੇ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਆਪਣੇ ਸਾਰੇ ਵਾਸੀਆਂ ਨੂੰ?
ਮੈਂ ਸਰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਡਰਿੰਕ ਕਰਕੇ ਡਰਾਈਵ ਨਾ ਕਰੋ, ਤਾਂ ਪਹਿਲੀ ਗੱਲ ਤਾਂ ਇਹੀ ਹੈ, ਤੇ ਦੂਜੇ ਨੰਬਰ ਤੇ ਇਹ ਹੈ ਕਿ ਦੇਖੋ ਕਿ ਸਾਈਡ ਤੇ ਕੋਈ ਲੋਕੀ ਖੜੇ ਆ ਤੇ ਉਹਨਾਂ ਵੱਲ ਵੀ ਧਿਆਨ ਦੇਵੋ। ਸਿੱਧਾ ਰੋਡ ਦੇ ਉੱਤੇ ਜੇ ਚੱਲਦੇ ਪਏ, ਬਿਲਕੁਲ ਸਿੱਧਾ ਚੱਲੋ ਆਪਣੇ।
ਕਚਹਿਰੀ ਦੇ ਸਾਹਮਣੇ ਜਿਹੜਾ ਬ੍ਰਿਜ ਬਣਿਆ, ਉਹਦੇ ਉੱਪਰ ਚੜ੍ਹ ਰਿਹਾ ਸੀ। ਦੋ ਮੋਟਰਸਾਈਕਲ ਖੜੇ ਸੀ ਸਾਈਡ ਦੇ ਉੱਤੇ, ਉਹਨਾਂ ਦੇ ਜਿਹੜੇ ਮਾਲਕ ਸੀ ਮੋਟਰਸਾਈਕਲਾਂ ਦੇ, ਉਹ ਵੀ ਉੱਥੇ ਖੜੇ ਸੀ। ਇਹਨੂੰ ਕੁਦਰਤੀ ਪਤਾ ਨਹੀਂ ਲੱਗਾ ਡਰਿੰਕ ਕੀਤੀ ਇਹਦੀ। ਇਹਨੇ ਦੋਨੇ ਮੋਟਰਸਾਈਕਲ, ਇੱਕ ਨੂੰ ਸਾਈਡ ਵੱਜ ਗਈ, ਉਹ ਤੇ ਡਿੱਗ ਪਿਆ, ਦੂਜਾ ਉਹਦੇ ਮੋਟਰਸਾਈਕਲ ਦਾ ਟਰੈਕਟਰ ਦੇ ਥੱਲੇ।
ਸਰ, ਡਰਿੰਕ ਕਿਹਨਾਂ ਦੀ ਕੀਤੀ ਹੋਈ ਆ?
ਇਹ ਟਰੈਕਟਰ ਚਲਾਉਣ ਵਾਲਾ ਜਿਹੜਾ ਡਰਾਈਵਰ, ਉਹਨੇ ਕੀਤੀ ਸਰ।
ਤੇ ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਤਾਂ ਬਚਾਅ, ਪਰ ਜਿਹੜਾ ਮਸ਼ੀਨਰੀ ਦਾ ਨੁਕਸਾਨ ਕਾਫੀ ਹੋ ਗਿਆ। ਉਹ ਹੁਣ ਵੇਖਦੇ ਆ, ਮੋਟਰਸਾਈਕਲ ਥੱਲਿਓ ਕੱਢਿਆ ਟਰੈਕਟਰ ਦੇ, ਉਸ ਤੋਂ ਬਾਅਦ ਦੇਖਦੇ ਆ ਵੀ ਜੋ ਵੀ ਕਾਰਵਾਈ ਬਣਦੀ ਲਈ ਕੀਤੀ ਜਾਵੇ।